ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਅਜਿਹੇ ਵਲੌਗਰ ਦੀ ਜਿਹਦੇ ਪਥਰੀ ਦੇ ਚੱਲਦਿਆਂ ਪਿੱਤੇ ਦੇ ਨਾਲ-ਨਾਲ ਕੰਟੈਂਟ ਵੀ ਨਿਕਲ ਗਿਆ। ਵਲੌਗ ਦਾ ਟੌਪਿਕ ਹੈਗਾ ਮਾਈ ਗਾਲ ਬਲੈਡਰ ਰਿਮੂਵਲ ਸਰਜਰੀ। ਆਪਰੇਸ਼ਨ ਦੇ ਨਾਲ-ਨਾਲ ਵਲੌਗ ਵੀ ਸਫਲ ਹੋ ਗਿਆ। ਇਹਨੂੰ ਕਹਿੰਦੇ ਆ ਇੱਕ ਤੀਰ ਨਾਲ ਦੋ ਨਿਸ਼ਾਨੇ। Operation done, vlog done, payment done. ਬਾਕੀ ਚਲੋ ਬਹੁਤੀ ਦੇਰ ਨਾ ਕਰਦੇ ਹੋਏ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਸਟਾਰਟ। ਇਹਦਾ ਹਰ ਵੇਲੇ ਐਸਥੈਟਿਕ ਮੋਡ ਔਨ ਹੀ ਰਹਿੰਦਾ। ਵਲੌਗ ਦੇਖ ਕੇ ਲੱਗਦਾ ਹੁੰਦਾ ਇਹਨੇ ਪਿੰਟਰੈਸਟ ਨਾਲ ਕੋਲੈਬ ਕੀਤੀ ਆ। ਹਰ ਵੇਲੇ ਐਸਥੈਟਿਕ ਬੈਕਗ੍ਰਾਉਂਡ, ਐਸਥੈਟਿਕ ਕੱਪੜੇ, ਐਸਥੈਟਿਕ ਐਕਸਪ੍ਰੈਸ਼ਨਸ। ਵਲੌਗ ਦੀ ਸਟਾਰਟਿੰਗ ਦੇਖ ਕੇ ਲੱਗਦਾ ਕਿ ਮੈਡਮ ਨੇ ਪਿੱਤੇ ਦੀ ਪਥਰੀ ਨਹੀਂ, ਸ਼ਾਦੀ ਡਾਟ ਕਾਮ ਦਾ ਫੋਟੋ ਸ਼ੂਟ ਕਰਾਉਣ ਜਾਣਾ।
Come on, baby.
ਬਾਕੀ ਵਲੌਗਰਾਂ ਦੀ ਲਾਈਫ ਇੰਨੀ ਸੌਖੀ ਨਹੀਂ ਜਿੰਨਾ ਤੁਸੀਂ ਸਮਝ ਲੈਂਦੇ ਹੋ, ਸੀਰੀਅਸਲੀ, ਕਿਉਂਕਿ ਲੋਕਾਂ ਨੂੰ ਅਲਾਰਮ ਜਗਾਉਂਦਾ ਤੇ ਵਲੌਗਰਾਂ ਨੂੰ ਟਰਾਈਪੋਡ। ਪਹਿਲਾਂ ਉੱਠੋ, ਫਿਰ ਉੱਠਣ ਦਾ ਸੀਨ ਸ਼ੂਟ ਕਰੋ, ਫਿਰ ਉੱਠ ਗਿਆ ਦਾ ਡਾਇਲੌਗ ਬੋਲੋ। ਉੱਠਣਾ ਵੀ ਟਾਈਮ ਤੇ ਨਹੀਂ, ਐਂਗਲ ਤੇ ਨਿਰਭਰ ਕਰਦਾ।
बात तो सही है।
Morning everyone. So finally ਅੱਜ ਗੋਲ ਬਲੈਡਰ ਦੀ ਸਰਜਰੀ ਹੈ। ਕਾਫੀ ਟਾਈਮ ਤੋਂ ਪੈਂਡਿੰਗ ਹੋ ਰਿਹਾ ਸੀ ਔਰ ਅੱਜ ਵੀ ਮੈਂ ਟਾਈਮ ਤੋਂ ਥੋੜਾ ਜਿਹਾ ਲੇਟ ਚੱਲ ਰਹੀ ਹਾਂ, so have to fix so many things. ਹੁਣੇ ਜਸਟ ਬਾਨੀ ਦਾ bed side fix.
ਬਾਕੀ ਕੰਮ ਪੈਂਡਿੰਗ ਰੱਖਣਾ ਤਾਂ ਬੰਦਾ ਸਮਝ ਵੀ ਲੈਂਦਾ, ਪਰ ਸਰਜਰੀ ਪੈਂਡਿੰਗ ਰੱਖਣਾ ਕਮਾਲ ਆ। ਇਹ ਡਾਕਟਰ ਨੂੰ ਵੀ ਕਹਿੰਦੀ ਹੋਊਗੀ, ਡਾਕਟਰ ਸਾਹਿਬ ਆਪਾਂ ਨਾ ਸਰਜਰੀ ਥੋੜੀ ਲੇਟ ਰੱਖਾਂਗੇ ਕਿਉਂਕਿ ਨਾ ਹਜੇ ਮੈਂ ਰੀਲਸ ਵੀ ਅਪਲੋਡ ਕਰਨੀ ਆ ਤੇ ਨਾਲ ਦੀ ਨਾਲ ਫਿਰ ਸਰਜਰੀ ਵਾਲੇ ਦਿਨ ਵੀ ਕੰਟੈਂਟ ਬਣਾਉਣਾ, ਸੋ ਮੈਨੂੰ ਟਾਈਮ ਚਾਹੀਦਾ।
अरे बाप रे, ये तो धोती खोल रहा है।
ਤੇ ਉੱਤੋਂ ਤੁਸੀਂ ਦੇਖੋ, ਕਹਿੰਦੀ ਕਿ ਅੱਜ ਵੀ ਮੈਂ ਥੋੜਾ ਲੇਟ ਚੱਲ ਰਹੀ ਹਾਂ। ਆਪਰੇਸ਼ਨ ਵਾਲੇ ਦਿਨ ਬੰਦੇ ਨੂੰ ਵੈਸੇ ਹੀ ਸੁਰਤ ਨਹੀਂ ਹੁੰਦੀ, ਉਹ ਆਪਦਾ ਸਾਰਾ ਕੁਝ ਇੱਕ ਦਿਨ ਪਹਿਲਾਂ ਹੀ ਡਨ ਕਰਕੇ ਰੱਖਦਾ ਤੇ ਨਰਵਸਨੈਸ ਤਾਂ ਇੰਨੀ ਹੁੰਦੀ ਆ ਕਿ ਜਿਹਦੀ ਕੋਈ ਹੱਦ ਨਹੀਂ। ਤੇ ਇੱਧਰ ਬਹੁਤ ਹੀ ਕਾਮ ਵੇ ਦੇ ਨਾਲ ਸ਼ੂਟਿੰਗ ਚੱਲੀ ਜਾਂਦੀ ਆ।
And now I have to pack my hospital bag. I love this moisturizer. My sunscreen is almost gone. And again, it's from Hyphen.
My sunscreen is almost gone.
बड़ा हरामी हो बेटा।
Madam ਜਦੋਂ ਬੋਲਦੀ ਆ ਨਾ, ਐਂ ਲੱਗਦਾ ਵੀ ਐਸਥੈਟਿਕ ਦੇ ਚੱਕਰ ਦੇ ਵਿੱਚ ਆਵਾਜ਼ ਸੰਘ 'ਚ ਹੀ ਫਸ ਗਈ। ਮੂੰਹ ਤਾਂ ਚੱਲਦਾ ਪਰ ਆਵਾਜ਼ ਗਲੇ 'ਚੋਂ ਨਿਕਲਦੀ ਨਹੀਂ। ਬਾਕੀ ਗਾਇਸ, ਤੁਸੀਂ ਵਾਈਬਸ ਦੇ ਨਾਲ ਹੀ ਸਮਝ ਲਓ ਵੀ ਇਹ ਕਹਿਣਾ ਕੀ ਚਾਹੁੰਦੀ ਆ। ਵੀ ਬੰਦਾ ਬੋਲ ਤਾਂ ਨਾਰਮਲ ਲਵੇ, ਘਰੇ ਇਦਾਂ ਹੀ ਤਾਂ ਨਹੀਂ ਬੋਲਦੀ ਹੋਣੀ ਸਭ ਨਾਲ। ਮੀਨੂ ਸਿਰਾ ਵਰਗੀਆਂ ਐਂ ਉਦੋਂ ਬੋਲਦੀਆਂ ਜਦੋਂ ਉਹਨਾਂ ਨੇ ਬਹੁਤ ਜ਼ਿਆਦਾ ਪੇਨ ਸ਼ੋਅ ਕਰਨੀ ਹੋਵੇ, ਤੇ ਇਹ ਸੁੱਖੀ ਸਾਂਦੀ ਐਂ ਬੋਲਦੀ ਆ।
My sunscreen is almost gone. And again, it's from Hyphen.
ਭਾਜੀ ਧੱਕਾ।
ਇਹ ਧੱਕਾ ਭਾਜੀ। ਬੱਬੂ ਵੀਰ, ਇਦਾਂ ਦੀ ਕੋਈ ਗੱਲ ਨਹੀਂ, ਤੂੰ ਨਾ ਬੋਲ ਯਾਰ। ਭਾਜੀ, ਧੱਕਾ ਕਰੀ ਜਾਂਦੇ ਆ। ਇਹ ਤੋਂ ਮੈਕ ਖੋਵੋ ਯਾਰ।
ਤੁਸੀਂ।
ਉਹ ਤੂੰ ਹਸਪੀਟਲ ਸਰਜਰੀ ਕਰਵਾਉਣ ਜਾਣਾ, ਨਾ ਕਿ ਕਰਵਾ ਚੌਥ ਫੰਕਸ਼ਨ ਤੇ। ਆਮ ਬੰਦਾ ਨਾ ਆਪਰੇਸ਼ਨ ਤੋਂ ਪਹਿਲਾਂ ਗੁਰਬਾਣੀ ਲਾਉਂਦਾ, ਪਾਠ ਕਰਦਾ, ਰੱਬ ਦਾ ਨਾਮ ਲੈਂਦਾ, ਤੇ ਇੱਧਰ ਮੇਕਅਪ ਹੋ ਰਿਹਾ। ਵੀ ਦੱਸ, ਉੱਥੇ ਤੂੰ ਰੈਂਪ ਵਾਕ ਤੇ ਜਾਣਾ? ਐਂ ਕਰ, ਉੱਥੇ ਨਾ ਇੱਕ ਨਰਸ ਨੂੰ ਬਲਸ਼ ਸੈੱਟ ਕਰਨ ਵਾਸਤੇ ਰੱਖ ਲਾ, ਕਿਉਂਕਿ ਹੋ ਸਕਦਾ ਆਪਰੇਸ਼ਨ ਤੋਂ ਬਾਅਦ ਤੇਰਾ ਬਲਸ਼ ਟਿੰਟ ਫੇਡ ਹੋ ਜੇ, ਐਂਡ ਉਸ ਵੇਲੇ ਤੈਨੂੰ ਤਾਂ ਸੁਰਤ ਨਹੀਂ ਹੋਣੀ, ਤੇ ਫਿਰ ਤੇਰੇ ਪਰਫੈਕਟ ਪਿੰਕ ਚੀਕਸ ਦਾ ਧਿਆਨ ਕੌਣ ਰੱਖੂਗਾ? ਲੋਕਾਂ ਦੇ ਵਿੱਚ ਆਪਰੇਸ਼ਨ ਕਰਾਉਣ ਤੋਂ ਪਹਿਲਾਂ ਕੌਨਫੀਡੈਂਸ ਤਾਂ ਦੇਖਿਆ, ਪਰ ਓਵਰ ਕੌਨਫੀਡੈਂਸ ਪਹਿਲੀ ਵਾਰ ਦੇਖਿਆ। ਵੀ ਉੱਥੇ ਡਾਕਟਰ ਨੇ ਤੇਰਾ ਆਪਰੇਸ਼ਨ ਕਰਨਾ, ਮਾਡਲਿੰਗ ਥੋੜੀ ਕਰਵਾਉਣੀ ਆ। ਸੂਟਕੇਸ ਤਾਂ ਪੈਕ ਕਰਕੇ ਐਂ ਰੱਖਿਆ ਜਿਵੇਂ ਗੋਆ ਦੇ ਟੂਰ ਤੇ ਚੱਲੀ ਹੋਵੇ। ਹਸਪੀਟਲ ਦਾ ਘੱਟ ਤੇ ਹਨੀਮੂਨ ਡੈਸਟੀਨੇਸ਼ਨ ਦਾ ਐਂਟਰੀ ਸ਼ਾਟ ਜ਼ਿਆਦਾ ਲੱਗਦਾ।
Uh, excuse me, stop it! Don't say that, please.
ਗੱਡੀ ਦਾ ਦਰਵਾਜ਼ਾ ਖੁੱਲਦਾ, ਕੈਮਰਾ ਜ਼ੂਮ ਆਊਟ, ਫਿਰ ਪੈਰਾਂ ਦੇ ਸੀਨ, ਫਿਰ ਹਸਪੀਟਲ ਦੇ ਸੀਨ, ਫਿਰ ਬੀਪੀ ਚੈੱਕ ਕਰਨਾ, ਸੂਈਆਂ, ਸਟ੍ਰੈਚਰ, ਮੋਨੀਟਰ, ਆਕਸੀਜਨ ਕਲਿੱਪ, ਕੱਲੀ ਕੱਲੀ ਚੀਜ਼ ਸ਼ੂਟ ਕੀਤੀ ਜਾ ਰਹੀ ਆ। ਵਲੌਗ ਦਾ ਟਾਈਟਲ ਨਾ ਤੁਸੀਂ ਐਵੇਂ ਰੱਖਣਾ ਸੀ, How Missus Toor survived the gall bladder removal, a cinematic journey. ਜਦੋਂ ਕਿਸੇ ਹੋਰ ਦੀ ਸਰਜਰੀ ਹੁੰਦੀ ਆ ਨਾ, ਤਾਂ ਲੋਕ ਕਹਿੰਦੇ ਆ, ਯਾਰ ਟੈਨਸ਼ਨ ਨਾ ਲਓ, ਬਸ ਤੁਸੀਂ ਰੱਬ ਅੱਗੇ ਦੁਆ ਕਰੋ। ਤੇ ਇੱਥੇ ਮੈਡਮ ਦੀ ਸਰਜਰੀ ਦਾ ਵਲੌਗ ਵੇਖ ਕੇ ਲੋਕ ਦੁਆਵਾਂ ਨਹੀਂ, ਪੌਪਕਾਰਨ ਲੈ ਕੇ ਬੈਠੇ ਹੋਣਗੇ ਵੀ ਮਿਸਿਸ ਤੂਰ ਦਾ ਸਰਜਰੀ ਐਪੀਸੋਡ ਸ਼ੁਰੂ ਹੋ ਗਿਆ, ਅੱਗੇ ਦੇਖਦੇ ਆ ਕੀ ਕੀ ਬਣਦਾ, ਇਹਦਾ ਬਲਸ਼ ਸਮਜ ਹੁੰਦਾ ਕਿ ਨਹੀਂ।
Okay, now I feel nervous.
ਲੈ, ਇਹ ਤਾਂ ਨਰਵਸ ਵੀ ਐਸਥੈਟਿਕ ਵੇ ਦੇ ਨਾਲ ਹੁੰਦੀ ਆ। ਐਂ ਕੌਣ ਨਰਵਸ ਹੁੰਦਾ ਹੁੰਦਾ? ਮਤਲਬ ਫੇਕਨੈਸ ਲੈਵਲ ਔਨ ਟੌਪ। ਲੱਗਦਾ ਐਕਟਿੰਗ ਕਰਦਿਆਂ ਕਰਦਿਆਂ ਸਾਰੀ ਜ਼ਿੰਦਗੀ ਐਕਟਿੰਗ ਬਣ ਗਈ ਆ।
Right now it's one forty-four and surgery I guess around three thirty ਦੀ ਕਹਿ ਰਹੇ ਆ, so I have to wait for next two hours. Oh, let's see. Hmm, slow. <laughs>
ਉਹ ਯਾਰ ਕਿੰਨੇ ਓਵਰ ਕ੍ਰੀਏਟਿਵ ਆ, ਕੱਲੇ ਕੱਲੇ ਇੰਜੈਕਸ਼ਨ ਦਾ ਸ਼ਾਟ, ਓ ਮਾਈ ਗॉड।
ਵਾਓ।
ਐਂ ਕਰੋ, ਕੈਮਰਾ ਉੱਪਰ ਹੀ ਫਿਕਸ ਕਰ ਦਿਓ, ਨਾਲੇ ਚੱਲ ਤੁਹਾਡੀ ਮਿਹਨਤ ਘੱਟ ਲੱਗੂਗੀ, ਨਾਲੇ ਆਡੀਅੰਸ ਪੂਰੀ ਸਰਜਰੀ ਤਾਂ ਦੇਖ ਲੂ।
तुझे अक्कल है? तू क्या बोल रही है? चुप हो जा सातवीं फेल, चुप।
ਯਾਰ ਤੁਸੀਂ ਆਪ ਹੀ ਦੇਖੋ ਕਿੰਨੀ ਸਟਰਗਲ ਆ। ਜਦੋਂ ਨਰਸ ਇੰਜੈਕਸ਼ਨ ਲਾਉਣ ਆਉਂਦੀ ਆ, ਦਵਾ ਦਵ ਪਹਿਲਾਂ ਕੈਮਰਾ ਔਨ ਕਰਨਾ ਪੈਂਦਾ ਹੋਊ, ਫਿਰ ਐਂਗਲ ਚੈੱਕ ਤੇ ਫਿਰ ਸ਼ੂਟਿੰਗ ਸਟਾਰਟ, ਤੇ ਫਿਰ ਹੱਥਾਂ ਦੇ ਪੋਜ਼ ਵੀ ਸੈੱਟ ਕਰਨੇ ਪੈਂਦੇ ਆ। ਕੋਈ ਛੋਟੀ ਮੋਟੀ ਗੱਲ ਤਾਂ ਨਹੀਂ। ਬਾਕੀ ਆਪਰੇਸ਼ਨ ਵਲੌਗ ਤਾਂ ਬਹੁਤ ਵੇਖਿਆ, ਪਰ ਅਸਥੈਟਿਕ ਆਪਰੇਸ਼ਨ ਵਲੌਗ ਪਹਿਲੀ ਵਾਰ ਦੇਖਿਆ।
बात तो सही है।
ਬਾਕੀ ਹੋਰ ਗੱਲਾਂ ਦੀਆਂ ਗੱਲਾਂ, ਪਰ ਇੱਕ ਚੀਜ਼ ਦੀ ਤਾਰੀਫ ਕਰਨੀ ਤਾਂ ਬਣਦੀ ਆ, ਇਹਨੇ ਬਾਕੀ ਵਲੌਗਰਾਂ ਵਾਂਗੂ ਚੀਕਾਂ ਕੂਕਾਂ ਨਹੀਂ ਮਾਰੀਆਂ। ਜੇ ਕਿਤੇ ਇਹਦੀ ਥਾਂ ਤੇ ਹੁੰਦੀ ਮੀਨੂ ਆਂਟੀ, ਉਹਨੇ ਸੌ ਤਰ੍ਹਾਂ ਦਾ ਡਰਾਮਾ ਕਰਨਾ ਸੀ। ਪਰ ਕੀ ਕਰਨ, ਚੱਕਰ ਸਾਰਾ ਕੰਟੈਂਟ ਦਾ ਪੈ ਜਾਂਦਾ ਨਾ। ਨਾ ਤਾਂ ਮੀਨੂ ਆਂਟੀ ਓਰੀਜਨਲ ਹੁੰਦੀ ਆ, ਨਾ ਹੀ ਇਹ। ਇਹਨੂੰ ਵਿਚਾਰੀ ਨੂੰ ਆਪਦੀ ਐਸਥੈਟਿਕ ਵਲੌਗਿੰਗ ਮੇਨਟੇਨ ਕਰਨੀ ਪੈਂਦੀ ਆ, ਤਾਂ ਕਰਕੇ ਫੇਕ ਬਣਨਾ ਪੈਂਦਾ, ਤੇ ਮੀਨੂ ਨੇ ਸਿੰਪਥੀ ਲੈਣੀ ਹੁੰਦੀ ਆ, ਉਹਨੂੰ ਤਾਂ ਬਣਨਾ ਪੈਂਦਾ।
प्यारी समझ गई।
ਆ ਜੀ ਪਾਰਟੀ ਮੁੰਡੇ ਵਾਲਿਆਂ ਨੇ ਜਾਣਾ ਅਸੀਂ ਉਹਨਾਂ ਦੇ ਪਿੰਡ। ਹੁਣ ਇਹ ਨਹੀਂ ਮੈਨੂੰ ਕਰੈਕਟ ਨਹੀਂ ਪਤਾ ਵੀ ਪੈਲਸ ਵਿੱਚ ਜਾਣਾ ਹੈ, ਵੈਸੇ ਪੈਲਸ ਵਿੱਚ
ਜਦੋਂ ਹੈ ਪੈਲਸ ਦੇ ਵਿੱਚ ਤਾਂ ਪੈਲਸ 'ਚ ਹੀ ਜਾਏਗਾ।
ਨਹੀਂ।
ਇਹਨੇ ਨਾ ਡਾਇਲੌਗਸ ਦੇ ਵਿੱਚ ਕਨਫਿਊਜ਼ਨ ਜ਼ਰੂਰ ਕ੍ਰੀਏਟ ਕਰਨੀ ਹੁੰਦੀ ਆ। ਅੱਗੇ ਸੁਣ ਲਓ ਵੀ ਇਹ ਕਹਿਣਾ ਕੀ ਚਾਹੁੰਦਾ।
ਪਿੰਡ ਪੈਲਸ ਆ, ਪਤਾ ਨਹੀਂ ਕਿਤੇ ਹੋਰ ਪੈਲਸ ਆ ਕੋਈ, ਹਨਾ। ਇਹ ਹੁਣ ਮਾਲਾ ਜਾ ਕੇ ਪਤਾ ਲੱਗੂ।
ਨਹੀਂ ਹਜੇ ਕੀ ਆ, ਕੋਈ ਗੱਲ ਨਹੀਂ, ਪਾਰਟੀ ਹੋ ਜਾਣ ਦੋ, ਫਿਰ ਪਤਾ ਕਰ ਲਿਓ ਜੇ। ਮਤਲਬ ਕਿ ਕੁੜੀ ਦਾ ਵਿਆਹ ਮਾਲਾ ਵਾਲਿਆਂ ਨੇ ਆਪ ਕੀਤਾ, ਆਪਦੇ ਘਰੇ ਕੀਤਾ, ਤੇ ਇਹ ਤੁਹਾਨੂੰ ਪਤਾ ਨਹੀਂ ਕਿ ਮੁੰਡੇ ਵਾਲਿਆਂ ਨੇ ਪ੍ਰੋਗਰਾਮ ਰੱਖਿਆ ਕਿੱਥੇ ਆ। ਆਪਦੇ ਘਰੇ ਵਿਆਹ ਹੋਵੇ ਤੇ ਫਿਰ ਵੀ ਇਹ ਨਾ ਪਤਾ ਹੋਵੇ ਕਿ ਮੁੰਡੇ ਵਾਲਿਆਂ ਨੇ ਪ੍ਰੋਗਰਾਮ ਕਿੱਥੇ ਰੱਖਿਆ, ਕਮਾਲ ਆ ਵੈਸੇ।
ਹੁਣ ਤਿਆਰ ਹੋਏ ਵੀ ਆ ਸਾਰੇ ਜਣੇ, ਤਿਆਰੀਆਂ ਪੂਰੀਆਂ ਜੋਰਾਂ ਸ਼ੋਰਾਂ ਤੇ ਆ। ਆਪਾਂ ਵੀ ਭਾਈ।
ਲੱਗਦਾ ਇਹਦਾ ਦਿਮਾਗ ਵੀ ਕੈਮਰੇ ਸਾਹਮਣੇ ਹੈਂਗ ਹੋ ਜਾਂਦਾ। ਇੱਕ ਸਾਈਡ ਕਹੀ ਜਾਂਦਾ ਵੀ ਸਾਰੇ ਤਿਆਰ ਆ, ਤੇ ਇੱਕ ਪਾਸੇ ਕਹੀ ਜਾਂਦਾ ਤਿਆਰੀਆਂ ਪੂਰੀਆਂ ਜੋਰਾਂ ਸ਼ੋਰਾਂ ਤੇ ਚੱਲ ਰਹੀਆਂ। ਇੱਕ ਗੱਲ ਦੱਸ, ਤਿਆਰ ਹੈਗੇ ਆ ਜਾਂ ਨਹੀਂ? ਅਸਲ ਦੇ ਵਿੱਚ ਨਾ ਤੈਨੂੰ ਕੈਮਰੇ ਤੇ ਬੋਲਣ ਤੋਂ ਪਹਿਲਾਂ ਡਾਇਲੋਗ ਦੀ ਦੋ ਤਿੰਨ ਵਾਰ ਪ੍ਰੈਕਟਿਸ ਕਰਨਾ ਜ਼ਰੂਰੀ ਆ। ਜਦੋਂ ਦਾ ਵਲੌਗ ਸਟਾਰਟ ਹੋਇਆ, ਤਿੰਨ ਚਾਰ ਲਾਈਨਾਂ ਬੋਲੀਆਂ ਤੇ ਤਿੰਨੇ ਚਾਰੇ ਕਨਫਿਊਜ਼ਨ ਭਰੀਆਂ। ਪਹਿਲਾਂ ਕਹਿੰਦਾ ਧੀਆਂ ਭੈਣਾਂ ਚਲੋ ਸਭ ਦੀਆਂ ਹੀ ਸਾਂਝੀਆਂ ਹੁੰਦੀਆਂ, ਜਦੋਂ ਕਿਸੇ ਦੀ ਧੀ ਭੈਣ ਘਰੋਂ ਉੱਠਦੀ ਆ ਨਾ ਭਾਈ, ਤੇ ਉਹ ਸੁੱਖੀ ਸਾਂਦੀ ਐਨ ਪਿਆਰ ਨਾਲ ਸਤਿਕਾਰ ਨਾਲ ਘਰੋਂ ਚੱਲ ਜਾਵੇ, ਤੇ ਫਿਰ ਬਾਅਦ ਵਿੱਚ ਮਾਫੀ ਮੰਗੀ ਜਾਂਦਾ ਕਿ ਨਹੀਂ ਘਰੋਂ ਉੱਠ ਜੇ ਚਲੀ ਜਾਵੇ ਨਹੀਂ, ਮੇਰੇ ਕਹਿਣ ਦਾ ਮਤਲਬ ਇਹ ਸੀ ਵੀ ਆਪਦੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰੇ।
ਉਹ ਭਰਾਵਾ, ਤੂੰ ਥੋੜ੍ਹੀ ਜਿਹੀ ਮਿਹਨਤ ਕਰ ਲਾ, ਥੋੜ੍ਹੀ ਜਿਹੀ ਡਾਇਲੋਗ ਡਿਲੀਵਰੀ ਸਿੱਖ ਲਾ। ਵੈਸੇ ਵੀ ਇਹ ਤਾਂ ਤੁਹਾਡਾ ਨਿੱਤ ਦਾ ਕੰਮ ਆ, ਫਿਰ ਵੀ ਇਹਦੇ ਤੇ ਮਿਹਨਤ ਕਰਨ ਤੋਂ ਡਰ ਲੱਗਦਾ।
ਆਹ ਜੈਕਟ ਮੈਂ ਆਪਣੇ ਵਿਆਹ ਨੂੰ ਲਿਆਂਦੀ ਤੀ, ਇੱਕ ਅੱਧੀ ਵਾਰ ਪਾ ਹੋਈ, ਮੈਂ ਕਿਹਾ ਯਾਰ ਪਾਈਏ, ਇਹ ਚੀਜ਼ ਘੈਂਟ ਲੱਗਦੀ ਹੈ। ਇਹ ਮੈਂ ਨਾ ਆਪਣੇ ਮੇਲ ਵਾਲੇ ਦਿਨ
ਉਹ ਭਰਾਵਾ, ਤੂੰ ਕੱਪੜੇ ਰਿਪੀਟ ਕਰ ਲਾ, ਪਰ ਲਾਈਨਾਂ ਰਿਪੀਟ ਨਾ ਕਰ। ਜਿੱਦਣ ਦਾ ਵਿਆਹ ਸਟਾਰਟ ਹੋਇਆ, ਇਹਨੇ ਹਰ ਰੋਜ਼ ਆਪਦੇ ਵਿਆਹ ਵਾਲੇ ਕੱਪੜੇ ਪਾਏ ਹੁੰਦੇ ਆ ਤੇ ਫਿਰ ਦੱਸਦਾ ਵੀ ਇੱਕ ਵਾਰੀ ਨਹੀਂ, ਇੱਕ ਵਲੌਗ ਦੇ ਵਿੱਚ ਵੀਹ ਵੀਹ ਵਾਰ ਦੱਸਦਾ ਵੀ ਮੈਂ ਆਪਦੇ ਵਿਆਹ ਵਾਲੇ ਕੱਪੜੇ ਪਾਏ ਆ। ਹਰ ਇੱਕ ਬੰਦਾ ਹੀ ਕੱਪੜੇ ਰਿਪੀਟ ਕਰਦਾ, ਤੂੰ ਦੁਨੀਆ ਤੇ ਪਹਿਲਾ ਨਹੀਂ ਆਇਆ ਕਿ ਜਿਹਨੇ ਕੱਪੜੇ ਰਿਪੀਟ ਕੀਤੇ ਆ। ਇਹਦੇ ਵਿੱਚ ਇੰਨਾ ਹੁੱਬ ਹੁੱਬ ਕੇ ਦੱਸਣ ਵਾਲੀ ਤਾਂ ਗੱਲ ਹੀ ਨਹੀਂ। ਮੈਂ ਕੱਲ੍ਹ ਵੀ ਕਿਹਾ ਸੀ ਕਿ ਪੋਸਟਰ ਛਪਵਾ ਲਾ ਤੇ ਸਾਰੇ ਪਿੰਡ ਦੇ ਵਿੱਚ ਲਵਾ ਦੇ ਵੀ ਵਿਆਹ ਵਾਲੇ ਕੱਪੜੇ ਫਿਰ ਤੋਂ ਆਪਦੇ ਮਾਲਕ ਦੇ ਸਰੀਰ ਤੇ ਬਰਾਮਦ ਹੋ ਚੁੱਕੇ ਆ, ਜਾਂ ਉੱਥੇ ਸਟੇਜ ਤੇ ਖੜ੍ਹ ਕੇ ਅਨਾਉਂਸਮੈਂਟ ਕਰਦੀ, ਸਾਰਿਆਂ ਨੂੰ ਪਤਾ ਲੱਗ ਜੂ। ਅਸਲ ਦੇ ਵਿੱਚ ਨਾ ਇਹਨਾਂ ਦੇ ਕੋਲੇ ਵਲੌਗ ਦੇ ਵਿੱਚ ਦੇਣ ਲਈ ਕੋਈ ਕੰਟੈਂਟ ਨਹੀਂ ਹੁੰਦਾ ਤੇ ਫਿਰ ਐਵੇਂ ਫਾਲਤੂ ਦੀਆਂ ਗੱਲਾਂ ਕਰਕੇ ਵਲੌਗ ਨੂੰ ਲੰਮਾ ਖਿੱਚੀ ਜਾਂਦੇ ਆ।
ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ।
ਕੱਪੜੇ ਰਿਪੀਟ ਤਾਂ ਸੁਣ ਲਿਆ ਸੀ, ਹੁਣ ਇੰਟਰੋ ਵੀ ਰਿਪੀਟ ਹੋਣ ਲੱਗ ਪਈ। ਇਹਨਾਂ ਦੇ ਵਲੌਗ ਦੇ ਵਿੱਚ ਜਿੰਨੇ ਵਾਰੀ ਨਵਾਂ ਮੈਂਬਰ ਆਉਂਦਾ, ਓਨੇ ਵਾਰੀ ਇੰਟਰੋ ਰਿਪੀਟ ਹੁੰਦੀ ਆ। ਵਾਏ ਜੈਸਮਿਨ ਵਾਏ, ਅਸੀਂ ਪਹਿਲਾਂ ਹੀ ਸੁਣ ਚੁੱਕੇ ਆ ਇਹ ਸਾਰੇ ਡਾਇਲੋਗ। ਛੇਤੀ ਅੱਗੇ ਵਧਿਆ ਕਰੋ, ਸਾਡਾ ਵੀ ਟਾਈਮ ਬਚੇ, ਤੁਹਾਡਾ ਵੀ।
ਸੂਟ ਮਾਤਾ ਜੀ ਇਹਨੇ ਇਹਨੇ ਦੇਖ ਲਓ ਤੁਸੀਂ,
ਬਹੁਤ ਵਧੀਆ ਸੂਟ ਹੈ। ਜਿੰਨੇ ਇਹਨੇ ਸੂਟ ਬਣੇ ਆ, ਕੋਈ ਕਹਿ ਨਹੀਂ ਸਕਦਾ।
ਹਾਂ ਇੰਨਾ ਸੋਹਣਾ ਸੂਟ ਲੱਗਦਾ, ਪਰ ਦੇਖ ਲਓ ਇਦਾਂ ਹੀ ਰੱਖਿਆ ਹੋਇਆ ਤਾਂ ਜਿੱਦਾਂ ਹੁਣ ਸਵਾਇਆ।
ਤੈਨੂੰ ਸੋਹਣਾ ਲੱਗਣਾ ਹੀ ਆ, ਤੇਰੇ ਪੈਸੇ ਬਚ ਗਏ। ਜਿਵੇਂ ਤੂੰ ਆਪਦੇ ਵਿਆਹ ਵਾਲੇ ਕੱਪੜੇ ਰਿਪੀਟ ਕਰੀ ਜਾਂਦਾ, ਤੂੰ ਚਾਹਣਾ ਕਿ ਉਹਨੂੰ ਵੀ ਜਿਹੜੇ ਵਿਆਹ 'ਚ ਮਿਲਿਆ ਉਹੀ ਕੱਪੜੇ ਪਾਵੇ। ਬਾਕੀ ਥੋੜ੍ਹਾ ਜਿਹਾ ਉਹਨੂੰ ਵੀ ਪੁੱਛ ਕੇ ਦੇਖ ਲਓ ਵੀ ਉਹਨੂੰ ਸੋਹਣਾ ਲੱਗਿਆ ਜਾਂ ਨਹੀਂ।
ਲੱਗਦਾ, ਪਰ ਦੇਖ ਲਓ ਏਦਾਂ ਹੀ।
ਜਿਹੜੇ ਹਿਸਾਬ ਨਾਲ ਉਹਨੇ ਰਿਐਕਸ਼ਨ ਦਿੱਤੇ ਤੇ ਕੁਝ ਬੋਲੀ ਨਹੀਂ, ਮਾਮਲਾ ਗੜਬੜ ਹੀ ਲੱਗਦਾ।
अरे बाप रे, ये तो धोती खोल रहा है।
ਚਲੋ ਮੰਮੀ, ਮੈਂ ਆ ਗਈ।
ਲੈ ਦੱਸ, ਮੰਮੀ ਨੇ ਤੇਲ ਚੋਣਾ ਸੀ ਜੇ ਤੂੰ ਆ ਗਈ ਤਾਂ? ਸਬਰ ਨਹੀਂ ਹੋਇਆ? ਉੱਪਰ ਜਦੋਂ ਜਾਂਦੀ ਤਾਂ ਪਤਾ ਚੱਲ ਹੀ ਜਾਣਾ ਸੀ ਕਿ ਤੂੰ ਆ ਗਈ। ਉਹ ਪਰ ਹਾਂ, ਇਹ ਸੱਚ ਵਲੌਗਰਾਂ ਦਾ ਅਲੱਗ ਚੱਲਦਾ ਰਹਿੰਦਾ ਨਾ, ਕੈਮਰਾ ਔਨ ਆ, ਕੈਮਰਾ ਆਫ ਨਹੀਂ ਕਰਨਾ, ਕੈਮਰੇ ਤੇ ਸਤਿ ਸ੍ਰੀ ਅਕਾਲ ਬੁਲਾਉਣੀ ਆ। ਸੋ ਇਹਨਾਂ ਨੂੰ ਪਹਿਲਾਂ ਹੀ ਐਲਾਨ ਕਰਨਾ ਪੈਂਦਾ ਵੀ ਸੈੱਟ ਹੋ ਜਾਓ, ਅਸੀਂ ਆ ਰਹੇ ਹਾਂ। ਨਹੀਂ ਤਾਂ ਇਹ ਇੱਕਦਮ ਜਾ ਕੇ ਅਗਲੇ ਤੇ ਕੈਮਰਾ ਮਾਰਦੇ ਆ ਤੇ ਮੁੜ ਕੇ ਜੇ ਔਕਵਰਡ ਸਿਚੁਏਸ਼ਨਸ ਹੋਣ ਤਾਂ ਸੀਨ ਕੱਟਦੇ ਵੀ ਨਹੀਂ। ਬਾਕੀ ਵੈਸੇ ਕੋਈ ਜਦੋਂ ਕਿਸੇ ਦੇ ਘਰੇ ਜਾਂਦਾ ਨਾ ਤਾਂ ਹਾਰਨ ਮਾਰਦਾ ਜਾਂ ਦਰਵਾਜ਼ਾ ਖੜਕਾਉਂਦਾ, ਪਰ ਇਹ ਆਪਦੀ ਸੁਪਰ ਪਾਵਰ ਦਾ ਯੂਜ਼ ਕਰਦੀ ਆ। ਇੱਕ ਹੀ ਆ ਇਹਦੇ ਕੋਲ ਸੁਪਰ ਪਾਵਰ, ਲੁਤਰੋ। ਬਾਕੀ ਗਾਇਜ਼, ਅੱਜ ਦੀ ਵੀਡੀਓ ਨੂੰ ਆਪਾਂ ਕਰਦੇ ਹਾਂ ਇੱਥੇ ਹੀ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਹਰ ਇੱਕ ਵੀਡੀਓ ਤੇ ਸੋਹਣੇ ਸੋਹਣੇ ਕਮੈਂਟਸ ਕਰਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ।